ਤੇ ਸ਼ੰਭੂ ਬਾਰਡਰ ਤੇ ਬੈਰੀਗੇਡ ਦੀ ਸਥਿਤੀ ਪਹਿਲਾਂ ਵਾਂਗ ਹੀ ਬਣੀ ਹੋਈ ਹੈ। ਹਾਲਾਂਕਿ ਪੰਜਾਬ ਹਰਿਆਣਾ ਹਾਈਕੋਰਟ ਦੇ ਵੱਲੋਂ ਇਹ ਆਦੇਸ਼ ਜਾਰੀ ਕੀਤੇ ਗਏ ਸੀ ਕਿ ਇੱਕ ਹਫ਼ਤੇ ਦੇ ਅੰਦਰ ਜਿਹੜਾ ਹੈ ਬੈਰੀਗੇਡ ਹਟਾਇਆ ਜਾਵੇ। ਹਰਿਆਣਾ ਸਰਕਾਰ ਦੇ ਵੱਲੋਂ ਜਿਹੜਾ ਹਾਈਕੋਰਟ ਦੇ ਵੱਲੋਂ ਹਰਿਆਣਾ ਸਰਕਾਰ ਨੂੰ ਇਹ ਕਿਹਾ ਗਿਆ ਸੀ ਕਿ ਬੈਰੀਗੇਡਸ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਹਟਾ ਦਿੱਤਾ ਜਾਵੇ, ਪਰ ਦੂਸਰੇ ਦਿਨ ਵੀ ਬੈਰੀਗੇਡ ਦੀ ਸਥਿਤੀ ਪਹਿਲਾਂ ਦੇ ਵਾਂਗ ਹੀ ਬਣੀ ਹੋਈ ਹੈ। ਕਿਸੇ ਵੀ ਬੈਰੀਗੇਡ ਨੂੰ ਹਟਾਇਆ ਨਹੀਂ ਗਿਆ ਹੈ। ਇਸ ਸੀਮੈਂਟ ਦੇ ਵੱਡੇ ਵੱਡੇ ਸਲੈਬ ਜਿਹੜੇ ਨੇ ਤੁਹਾਨੂੰ ਨਜ਼ਰ ਆ ਰਹੇ ਨੇ, ਇਸ ਨੂੰ ਵੀ ਬਿਲਕੁਲ ਉਸੇ ਤਰੀਕੇ ਦੇ ਨਾਲ ਰੱਖਿਆ ਹੋਇਆ ਹੈ ਜਿਸ ਤਰੀਕੇ ਦੇ ਨਾਲ ਪਹਿਲਾਂ ਹੀ ਸੀ। ਤੇ ਸ਼ੰਭੂ ਬਾਰਡਰ ਤੇ ਹੁਣ ਤੱਕ ਜਿਹੜਾ ਹੈ ਇਸ ਨਿਰਦੇਸ਼ ਨੂੰ ਲੈ ਕੇ ਕੋਈ ਐਕਸ਼ਨ ਨਹੀਂ ਲਿਆ ਗਿਆ ਹੈ। ਬੈਰੀਗੇਡਸ ਹਲੇ ਵੀ ਲੱਗੇ ਹੋਏ ਨੇ, ਸੀਮੈਂਟ ਦੇ ਵੱਡੇ ਵੱਡੇ ਸਲੈਬ ਨਜ਼ਰ ਆ ਰਹੇ ਨੇ, ਪਹਿਲਾਂ ਦੇ ਵਾਂਗ ਹੀ ਸਥਿਤੀ ਬਣੀ ਹੋਈ ਹੈ।
Punjab Haryana HighCourt ਵੱਲੋਂ ਕਿਸਾਨਾਂ ਦੇ ਅੰਦੋਲਨ ਦੇ ਵਿੱਚ ਲੱਗੇ ਬੈਰੀਕੇਡ ਅੰਬਾਲਾ ਸਾਈਡ ਤੋਂ ਸਰਕਾਰ ਨੂੰ ਹਟਾਉਣ ਦੇ ਆਦੇਸ਼ ਦਿੱਤੇ ਗਏ ਸਨ ਹਰਿਆਣਾ ਸਰਕਾਰ ਨੂੰ, ਪਰ ਹਲੇ ਤੱਕ ਜਿਹੜਾ ਕਿ ਅੱਜ ਦੂਸਰਾ ਦਿਨ ਹੋ ਚੁੱਕਾ ਹੈ, ਬੈਰੀਕੇਡਿੰਗ ਜਿਉਂ ਦੀ ਤਿਉਂ ਹੈ। ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਇਸੇ ਤਰ੍ਹਾਂ ਬੈਰੀਕੇਡਿੰਗ ਕੀਤੀ ਹੋਈ ਹੈ, 3 ਲੇਅਰ ਜਿਹੜੀ ਹੈ ਬੈਰੀਕੇਡ ਉਸੇ ਤਰ੍ਹਾਂ ਜਾਰੀ ਹੈ ਔਰ ਆਦੇਸ਼ ਜਿਹੜੇ ਨੇ ਹਰਿਆਣਾ ਸਰਕਾਰ ਨੂੰ ਦਿੱਤੇ ਗਏ ਸਨ, ਪੰਜਾਬ ਦੇ ਜਿੰਨੇ ਵੀ ਸ਼ੰਭੂ ਬਾਰਡਰ ਦੇ ਉੱਤੇ ਦੋਨੋਂ ਪਾਸੇ ਬੈਰੀਕੇਡਿੰਗ ਹੈ ਉਹ ਹਟਾਈ ਜਾਵੇ। ਔਰ ਤੁਸੀਂ ਦੇਖ ਸਕਦੇ ਹੋ ਕਿ ਬੈਰੀਕੇਡ ਜਿਉਂ ਦੀ ਤਿਉਂ ਆ ਔਰ ਪਿਛਲੇ ਪਾਸੇ ਖੜੇ ਆ, ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ, ਨਿਰੰਤਰ ਜਾਰੀ ਹੈ ਔਰ ਅੰਦੋਲਨ ਦੇ ਵਿੱਚ ਵੀ ਹਜੇ ਵੀ ਸਟੇਜ ਲੱਗੀ ਹੋਈ ਹੈ, ਕਿਸਾਨ ਵੀ ਆਪਣੀ ਮੰਗਾਂ ਨੂੰ ਲੈ ਕੇ ਬਜਿੱਦ ਨੇ ਔਰ ਦੋਨੋਂ ਪਾਸੇ ਸਥਿਤੀ ਜਿਉਂ ਦੀ ਤਿਉਂ ਹੈ, ਜੋ ਅੱਜ ਤੋਂ 4-5 ਮਹੀਨੇ ਪਹਿਲਾਂ ਸੀਗੀ ਉਸੇ ਤਰ੍ਹਾਂ ਹੀ ਬੈਰੀਕੇਡ ਕੀਤੀ ਹੋਈ ਹੈ। ਹਰਿਆਣਾ ਸਰਕਾਰ ਨੂੰ ਆਦੇਸ਼ ਦਿੱਤੇ ਗਏ ਸਨ ਕਿ ਬੈਰੀਕੇਡ ਜਿਹੜੀ ਹਟਾਈ ਜਾਵੇ, ਪਰ ਹਲੇ ਤੱਕ ਕੋਈ ਵੀ ਸਟੈਪ ਨਹੀਂ ਚੱਕਿਆ ਗਿਆ। ਪੁਲਿਸ ਅਧਿਕਾਰੀਆਂ ਨਾਲ, ਉੱਚ ਅਧਿਕਾਰੀਆਂ ਨਾਲ, ਅੰਬਾਲਾ ਦੇ ਅਧਿਕਾਰੀਆਂ ਨਾਲ ਗੱਲਬਾਤ ਕਰਨੀ ਚਾਹੀਦੀ ਤਾਂ ਉਹਨਾਂ ਨੂੰ ਕਿਹਾ ਗਿਆ ਕਿ ਉਹਨਾਂ ਨੂੰ ਹਜੇ ਕੋਈ ਵੀ ਆਦੇਸ਼ ਨਹੀਂ ਆਏ ਸਰਕਾਰ ਵੱਲੋਂ ਕਿ ਇਹ ਜਿਹੜੀ ਹੈ ਬੈਰੀਕੇਡਿੰਗ ਹਟਾਈ ਜਾਵੇ, ਪਰ ਸਰਕਾਰ ਕੋਲ 7 ਦਿਨ ਦਾ ਸਮਾਂ ਦਿੱਤਾ ਗਿਆ ਸੀ, ਅੱਜ ਦੂਸਰਾ ਦਿਨ ਹੈ। ਹੋਰ ਬੈਰੀਕੇਡਿੰਗ ਹਟਾਉਂਦੇ ਨੇ ਜਾਂ ਨਹੀਂ, ਕੀ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ ਤਾਂ ਉਹਨਾਂ ਦਾ ਸਮਾਂ ਦੱਸੇਗਾ। ਪਰ ਇੱਕ ਵਾਰ ਜਿਹੜਾ ਹੈ ਕਿ ਮਾਣਯੋਗ ਹਰਿਆਣਾ ਪੰਜਾਬ ਹਾਈਕੋਰਟ ਵੱਲੋਂ ਆਦੇਸ਼ ਜਾਰੀ ਜ਼ਰੂਰ ਕੀਤੇ ਗਏ ਨੇ ਕਿ 7 ਦਿਨਾਂ ਦੇ ਅੰਦਰ ਅੰਦਰ ਬੈਰੀਕੇਡਿੰਗ ਹਟਾਈ ਜਾਵੇ, ਪਰ ਬੈਰੀਕੇਡਿੰਗ ਤੁਸੀਂ ਦੇਖ ਸਕਦੇ ਹੋ ਕਿ ਜਿਉਂ ਦੀ ਤਿਉਂ ਹੈ ਔਰ ਹਰਿਆਣਾ ਵਾਲੇ ਪਾਸਿਓਂ, ਅੰਬਾਲਾ ਵਾਲੇ ਪਾਸਿਓਂ ਜਿਹੜਾ ਤੇ 3 ਲੇਅਰ ਜਿਹੜੀ ਕਿ ਫਿਲਹਾਲ ਹੋਈ ਹੈ, 3-4 ਥਾਵਾਂ ਤੇ ਅੱਧਾ ਕਿਲੋਮੀਟਰ ਦੂਰੀ ਤੇ ਇਸ ਤਰ੍ਹਾਂ ਪਹਿਲਾਂ ਬੰਦ ਸਨ ਉਸੇ ਤਰ੍ਹਾਂ ਬੰਦ ਹਨ, ਪਰ ਕਿਸੇ ਨੂੰ ਵੀ ਆਉਣ ਤੇ ਨਾ ਜਾਣ ਦਿੱਤਾ ਜਾ ਰਿਹਾ ਹੈ। ਹਰਿਆਣਾ ਸਰਕਾਰ ਨੂੰ ਆਦੇਸ਼ ਜ਼ਰੂਰ ਜਾਰੀ ਹੋਏ ਨੇ ਕਿ ਇਹ ਰਸਤੇ ਖੋਲ੍ਹੇ ਜਾਣ, ਪਰ ਹਰਿਆਣਾ ਸਰਕਾਰ ਨੇ ਹਾਲੇ ਤੱਕ ਕੋਈ ਵੀ ਸਟੈਪ ਨਹੀਂ ਚੱਕਿਆ। ਹੁਣ ਦੇਖਣਾ ਹੋਵੇਗਾ ਕਿ ਕਦੋਂ ਇਹ ਰਸਤੇ ਖੋਲ੍ਹਦੇ ਨੇ ਜਾਂ ਫਿਰ ਨਹੀਂ ਖੋਲ੍ਹਦੇ, ਅਗਲੀ ਰਣਨੀਤੀ ਕੀ ਕੀਤੀ ਜਾਵੇਗੀ। ਕੈਮਰਾ ਪਰਸਨ ਅਮਿਤ ਕੁਮਾਰ ਦੇ ਨਾਲ ਦਇਆ ਸਿੰਘ, ਅੰਬਾਲਾ।